ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖੂਬਸੂਰਤ ਡਿਜ਼ਾਈਨ ਆ ਜਿਹੜਾ ਜੀ ਤੁਸੀਂ ਦੇਖ ਰਹੇ ਹੋ, ਇਹ ਬਣਾ ਕੇ ਤਿਆਰ ਕਰਨਾ ਆ। ਇਹਦੀ ਬੁਣਤੀ ਆਪਾਂ ਤੁਹਾਨੂੰ ਦੱਸਾਂਗੇ। ਇਹ ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਸਾਨੂੰ ਸੌਖਾ ਜਿਹਾ ਡਿਜ਼ਾਈਨ ਚਾਹੀਦਾ, ਦੋ ਵਾਲਾ, ਦੋ ਕੁ ਸਲਾਈਆਂ ਵਾਲਾ, ਉਹਨਾਂ ਲਈ ਇਹ ਡਿਜ਼ਾਈਨ ਆ ਜੀ। ਨਿਊ ਬਿਗਨਰ ਇਹਨੂੰ ਬਹੁਤ ਆਸਾਨੀ ਨਾਲ ਬਣਾ ਸਕਦੇ ਨੇ। ਤੇ ਤੁਸੀਂ ਇਹਨੂੰ ਬਣਾਉਣ ਲਈ ਜੀ ਚਾਰ ਚਾਰ ਦੇ ਮਲਟੀਪਲ ਨਾ ਕਰਕੇ ਫੰਦੇ ਲੈਣੇ ਨੇ ਜੀ ਤੁਸੀਂ। ਤੇ ਇਹੀ ਸੇਮ ਡਿਜ਼ਾਈਨ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ। ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਿਆ। ਤੇ ਬੁਣਤੀ ਵੀ ਬਹੁਤ ਸੌਖੀ ਹੈ ਜੀ, ਬਣ ਕੇ ਵੀ ਬਹੁਤ ਸੋਹਣਾ ਤਿਆਰ ਹੁੰਦਾ ਆ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੋਈ ਆ ਬੁਣਤੀ। ਇਹ ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਦੋਵੇਂ ਪੱਲੇ, ਇਹ ਜਿਹੜੇ ਤਿੰਨ ਪੱਲੇ ਨੇ, ਬਣ ਕੇ ਤਿਆਰ ਹੋ ਗਏ। ਆਪਾਂ ਤੁਹਾਨੂੰ ਬਾਹਾਂ ਤੇ ਡਿਜ਼ਾਈਨ ਦੱਸਦੇ ਹਾਂ ਇਹ ਪਾ ਕੇ। ਸਿੱਧੀ ਸਾਈਡ ਆ ਜੀ, ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਆ। ਪਹਿਲਾਂ ਤਿੰਨ ਫੰਦੇ ਆਪਾਂ ਬੁਣ ਲਾਂਗੇ ਜੀ, ਸਿੱਧੇ ਬੁਣਨੇ ਨੇ। 1, 2, 3। ਇੱਕ ਫੰਦਾ ਆਪਾਂ ਸਲਿੱਪ ਕਰ ਲੈਣਾ ਆ। ਫੇਰ ਤਿੰਨ ਫੰਦੇ ਆਪਾਂ ਬੁਣ ਲੈਣੇ ਨੇ। ਠੀਕ ਆ ਜੀ, ਇੱਕ ਫੰਦਾ ਆਪਾਂ ਫੇਰ ਸਲਿੱਪ ਕਰ ਲਾਂਗੇ। ਇਸੇ ਤਰ੍ਹਾਂ ਇਹ ਸਾਰੀ ਸਿਲਾਈ ਬਣਾ ਕੇ ਤੁਸੀਂ ਜੀ ਕੰਪਲੀਟ ਕਰ ਲੈਣੀ ਆ। ਤਿੰਨ ਫੰਦੇ ਆਪਾਂ ਫੇਰ ਬੁਣ ਲੈਣੇ ਨੇ, ਇੱਕ ਫੰਦਾ ਆਪਾਂ ਫੇਰ ਸਲਿੱਪ ਕਰ ਲਾਂਗੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਜੀ ਤੁਸੀਂ ਕੰਪਲੀਟ ਕਰ ਲੈਣੀ ਆ। ਦੇਖੋ ਜੀ, ਹੁਣ ਆਪਾਂ ਆ ਗਏ ਉਲਟੀ ਸਾਈਡ, ਦੂਜੀ ਸਿਲਾਈ ਆ ਇਹ। ਚਾਰ ਸਿਲਾਈਆਂ 'ਚ ਜਿਹੜਾ ਇਹ ਡਿਜ਼ਾਈਨ ਆ ਬਣ ਕੇ ਕੰਪਲੀਟ ਹੋ ਜਾਂਦਾ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ। ਪਹਿਲਾਂ ਆਪਾਂ ਜੀ ਇੱਕ ਫੰਦਾ ਐਸ ਸਟਿਚ ਦਾ ਹੋ ਗਿਆ, ਤਿੰਨ ਫੰਦੇ ਆਪਾਂ ਬੁਣ ਲਾਂਗੇ ਜੀ। ਸਾਈਡਾਂ ਤੇ ਤੁਸੀਂ ਐਸ ਸਟਿਚ ਦਾ ਫੰਦਾ ਜ਼ਰੂਰ ਰੱਖਿਆ ਕਰੋ, ਉਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ। ਹੁਣ ਜਿਹੜਾ ਫੰਦਾ ਆਪਾਂ ਸਲਿੱਪ ਕਰਿਆ ਸੀ ਉਹਨੂੰ ਉਸੇ ਤਰ੍ਹਾਂ ਸਲਿੱਪ ਕਰ ਲੈਣਾ ਤੇ ਤਿੰਨ ਫੰਦੇ ਫੇਰ ਉਲਟੇ ਬੁਣ ਲਾਂਗੇ ਜੀ। ਦੇਖ ਸਕਦੇ ਹੋ, ਆਹ ਫੰਦਾ ਸਲਿੱਪ ਕੀਤਾ ਹੋਇਆ, ਇਹਨੂੰ ਇਸੇ ਤਰ੍ਹਾਂ ਫੇਰ ਸਿਲਾਈ 'ਚ ਉਤਾਰ ਲੈਣਾ, ਇਹਨੂੰ ਸਲਿੱਪ ਹੀ ਕਰਨਾ ਵਾ। ਤਿੰਨ ਫੰਦੇ ਫੇਰ ਬੁਣ ਲਾਂਗੇ, ਫੇਰ ਇੱਕ ਫੰਦਾ ਜਿਹੜਾ ਆਪਾਂ ਸਲਿੱਪ ਕਰਿਆ ਸੀ ਪਹਿਲਾਂ ਉਹ ਵੀ ਫੇਰ ਸਲਿੱਪ ਕਰ ਲੈਣਾ ਆ। ਫੇਰ ਇੱਕ ਫੰਦਾ ਸਲਿੱਪ ਕਰ ਲੈਣਾ। ਤਿੰਨ ਫੰਦੇ ਜੀ ਤੁਸੀਂ ਉਸੇ ਤਰ੍ਹਾਂ ਬੁਣਨੇ ਨੇ, ਇੱਕ ਫੰਦਾ ਤੁਸੀਂ ਸਲਿੱਪ ਕਰ ਲੈਣਾ ਆ। 2 ਤੇ ਆ 3, ਇੱਕ ਫੰਦਾ ਜਿਹੜਾ ਸਲਿੱਪ ਕਰਿਆ ਸੀ ਉਹਨੂੰ ਉਸੇ ਤਰ੍ਹਾਂ ਫੇਰ ਸਿਲਾਈ 'ਚ ਉਤਾਰ ਲਾਂਗੇ। ਉਲਟੀ ਸਿਲਾਈ ਵੀ ਤੁਸੀਂ ਸਾਰੀ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ ਜੀ। ਆ ਗਏ ਆਪਾਂ ਤੀਜੀ ਰੋ 'ਚ, ਤੀਜੀ ਸਿਲਾਈ ਆ ਗਏ।
ਪਹਿਲਾ ਫੰਦਾ ਆਪਾਂ ਸਲਿੱਪ ਕਰ ਲਾਂਗੇ ਜੀ। ਜਿਹੜਾ ਫੰਦਾ ਤੁਸੀਂ ਉਤਾਰਿਆ ਹੋਇਆ ਉਹ ਤੁਹਾਡਾ ਹਮੇਸ਼ਾ ਸਿੱਧਾ ਹੀ ਬੁਣਨਾ ਤੁਸੀਂ। ਜਿਹੜਾ ਫੰਦਾ ਤੁਹਾਡਾ ਉਤਾਰਿਆ ਹੋਇਆ, ਆਪਾਂ ਪਹਿਲਾਂ ਇਹ ਫੰਦਾ ਜੀ ਐਸ ਸਟਿਚ ਦਾ ਸੀ, ਇਹ ਫੰਦਾ ਆਪਾਂ ਉਤਾਰਿਆ ਸੀ, ਕਹਿਣ ਸਲਿੱਪ ਕਰਿਆ ਸੀ, ਇਹ ਫੰਦਾ ਆਪਾਂ ਸਲਿੱਪ ਕਰਿਆ ਸੀ, ਇਹਨੂੰ ਆਪਾਂ ਸਿੱਧਾ ਹੀ ਬੁਣਨਾ। ਇਦੋਂ ਅਗਲਾ ਫੰਦਾ ਧਾਗਾ ਆਪਣੇ ਵੱਲੀ ਨੂੰ ਕਰਕੇ ਜੀ ਪੁੱਠਾ ਬੁਣਨਾ, ਫੇਰ ਧਾਗਾ ਪਿੱਛੇ ਨੂੰ ਸਿੱਧਾ, ਧਾਗਾ ਆਪਣੇ ਵੱਲੀ ਉਲਟਾ। ਹੁਣ ਦੇਖੋ ਜੀ, ਆਹ ਵਾਲਾ ਫੰਦਾ ਆਪਾਂ ਸਲਿੱਪ ਕਰਿਆ ਹੋਇਆ ਸੀ, ਇਹ ਫੰਦੇ ਨੂੰ ਤੁਸੀਂ ਹਮੇਸ਼ਾ ਸਿੱਧਾ ਹੀ ਬੁਣਨਾ। ਜੇ ਫੰਦਾ ਜੀ ਸਿੱਧਾ ਆ ਗਿਆ ਤਾਂ ਤੁਹਾਡੀ ਜਿਹੜੀ ਬੁਣਤੀ ਦਾ ਡਿਜ਼ਾਈਨ ਆ ਉਹ ਠੀਕ ਜਾ ਰਿਹਾ। ਫੇਰ ਧਾਗਾ ਆਪਣੇ ਵੱਲੀ ਨੂੰ ਕਰਕੇ ਇੱਕ ਫੰਦਾ ਤੁਸੀਂ ਉਲਟਾ ਬੁਣਨਾ, ਧਾਗਾ ਪਿੱਛੇ ਲੈ ਕੇ ਜਾਵਾਂਗੇ, ਸਿੱਧਾ ਬੁਣਨਾ, ਫੇਰ ਆਪਣੇ ਵੱਲੀ ਨੂੰ ਧਾਗਾ ਲਿਆ ਕੇ ਇੱਕ ਫੰਦਾ ਉਲਟਾ ਬੁਣ ਦਾਂਗੇ, ਧਾਗਾ ਪਿੱਛੇ ਲਿਜਾ ਕੇ ਆਹ ਫੰਦਾ ਆਪਾਂ ਸਲਿੱਪ ਕਰਿਆ ਹੋਇਆ ਸੀ, ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਸਿੱਧਾ ਬੁਣਨਾ। ਜਿਹੜਾ ਫੰਦਾ ਤੁਸੀਂ ਸਲਿੱਪ ਕਰਿਆ ਸੀ ਜੀ, ਉਹਦੇ ਆਲੇ ਦੁਆਲੇ ਦੇ ਦੋ ਫੰਦੇ ਨੇ ਜਿਹੜੇ, ਆਹ ਫੰਦਾ ਆਪਾਂ ਸਲਿੱਪ ਕਰਿਆ ਸੀ, ਇਹਦੇ ਦੁਆਲੇ ਵੀ ਉਲਟਾ ਆਉਣਾ ਚਾਹੀਦਾ, ਇਹਦੇ ਸਾਈਡ ਤੇ ਵੀ ਉਲਟਾ ਆਉਣਾ ਚਾਹੀਦਾ। ਜਿਹੜਾ ਫੰਦਾ ਆਪਾਂ ਉਤਾਰਿਆ ਸੀ ਉਹ ਫੰਦਾ ਹਮੇਸ਼ਾ ਤੁਹਾਡਾ ਸਿੱਧਾ ਹੀ ਆਉਣਾ ਚਾਹੀਦਾ। ਜੇ ਤੁਹਾਡੀ ਇੱਦਾਂ ਜਾ ਰਹੀ ਆ ਸਿਲਾਈ ਤਾਂ ਤੁਹਾਡੀ ਬੁਣਤੀ ਆ ਜਿਹੜੀ ਉਹ ਸਹੀ ਜਾ ਰਹੀ ਆ। ਇਹ ਸਾਰੀ ਆਪਾਂ ਜੀ ਲਾਈਨ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਦਾਂਗੇ। ਕੁਝ ਇਸ ਤਰ੍ਹਾਂ ਬਣ ਕੇ ਆਊਗਾ ਡਿਜ਼ਾਈਨ ਇਹ ਵਾਲਾ ਆਪਣਾ। ਹੁਣ ਆ ਗਏ ਜੀ ਆਪਾਂ ਫੋਰਥ ਰੋ 'ਚ। ਫੋਰਥ ਰੋ ਆ ਜਿਹੜੀ ਉਹ ਸਾਰੀ ਹੋਈ ਉਲਟੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰ ਦੇਣੀ ਆ। ਇਹ ਸਾਰੀ ਸਿਲਾਈ ਆ ਜਿਹੜੀ ਜੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਦਾਂਗੇ ਆਪਾਂ। ਪਹਿਲਾ ਫੰਦਾ ਐਸ ਸਟਿਚ ਦਾ ਹੁੰਦਾ, ਇਹਨੂੰ ਚਾਹੇ ਤੁਸੀਂ ਬੁਣ ਵੀ ਸਕਦੇ ਹੋ, ਉਸ ਤਰ੍ਹਾਂ ਲਾ ਵੀ ਸਕਦੇ ਹੋ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ ਜੀ। ਇੱਕ ਵਾਰ ਹੋਰ ਸਮਝ ਲਓ ਤੁਸੀਂ, ਪਹਿਲਾਂ ਆਪਾਂ ਇੱਕ ਫੰਦਾ ਸਲਿੱਪ ਕਰਿਆ ਸੀ, ਇੱਕ ਲਾਇਆ ਸੀ। ਹੁਣ ਆਪਾਂ ਜੀ ਤਿੰਨ, ਪਹਿਲਾਂ ਇਹ ਐ ਸਟਿਚ ਦਾ ਫੰਦਾ ਤੁਸੀਂ ਬੁਣ ਵੀ ਸਕਦੇ ਹੋ, ਇਹਨੂੰ ਇਸ ਤਰ੍ਹਾਂ ਲਾ ਵੀ ਸਕਦੇ ਹੋ। ਹੁਣ ਤਿੰਨ ਫੰਦੇ ਨੇ ਜਿਹੜੇ ਆਪਾਂ ਉਹ ਬੁਣਾਂਗੇ। ਤਿੰਨ ਫੰਦੇ ਬੁਣਨ ਤੋਂ ਬਾਅਦ ਜੀ ਇਹਨੂੰ ਆਪਾਂ ਸਲਿੱਪ ਕਰਾਂਗੇ, ਫਿਰ ਤਿੰਨ ਫੰਦੇ ਆਪਾਂ ਬੁਣ ਲਾਂਗੇ।
ਇੱਕ ਫੰਦਾ ਫੇਰ ਸਲਿੱਪ ਕਰ ਲਾਂਗੇ। ਸਾਰੀ ਸਿਲਾਈ ਤੁਸੀਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ ਜੀ। ਇੱਕ ਗੱਲ ਤੁਸੀਂ ਯਾਦ ਰੱਖਣੀ ਆ, ਉਹ ਕੀ ਆ ਜੀ? ਜਦੋਂ ਆਪਾਂ ਬਾਹਾਂ ਦੇ ਇੱਥੋਂ ਫੰਦੇ ਪਾ ਲਏ, ਆਪਾਂ 25 ਫੰਦੇ ਪਾਉਣੇ ਨੇ। 25 ਫੰਦੇ ਪਾਉਣ ਤੋਂ ਬਾਅਦ ਬਹੁਤੇ ਲੋਕ ਹੁੰਦੇ ਨੇਗੇ ਜੀ, ਇੱਥੋਂ ਕਾਟ ਪਾਉਣੀ ਸ਼ੁਰੂ ਕਰ ਦਿੰਦੇ ਨੇ। ਤੁਸੀਂ ਪਹਿਲਾਂ ਬਾਰਡਰ ਬਣਾ ਕੇ ਇੰਨਾ ਕੁ ਤਿਆਰ ਕਰ ਲੈਣਾ, ਜਿੱਦਾਂ ਇਹ ਮੇਰੀਆਂ ਤਿੰਨ ਉਂਗਲਾਂ ਬਣ ਕੇ ਬਾਰਡਰ ਤਿਆਰ ਕਰਿਆ ਹੋਇਆ। ਇਸ ਤੋਂ ਬਾਅਦ ਤੁਸੀਂ ਇੱਕ ਫੰਦਾ ਘਟਾਉਣਾ, ਫਿਰ 4-5 ਸਲਾਈਆਂ ਪਾ ਕੇ, ਸੌਰੀ, ਇੱਕ ਫੰਦਾ ਇਧਰੋਂ ਵਧਾਉਣਾ, ਇੱਕ ਫੰਦਾ ਇਧਰੋਂ ਵਧਾਉਣਾ, ਫਿਰ 4-5 ਸਲਾਈਆਂ ਪਾ ਕੇ ਫਿਰ ਇੱਕ ਫੰਦਾ ਇਧਰੋਂ ਵਧਾਉਣਾ, ਇੱਕ ਫੰਦਾ ਤੁਸੀਂ ਇਧਰੋਂ ਵਧਾਉਣਾ, ਠੀਕ ਆ। ਜਦੋਂ ਤੁਸੀਂ ਇੱਕ ਗਿੱਠ ਬਾਂਹ ਬੁਣ ਲਈ, ਉਸ ਤੋਂ ਬਾਅਦ ਤੁਸੀਂ ਜੀ 2-2 4-4 ਸਲਾਈਆਂ ਬਾਅਦ ਵਧਾਉਣੇ ਸ਼ੁਰੂ ਕਰ ਦੇਣੇ ਨੇ। ਫਿਰ ਇਹਦੇ ਨਾਲ ਜਿਹੜੀ ਸ਼ੇਪ ਆ ਉਹ ਇਸ ਤਰ੍ਹਾਂ ਜਾਂਦੀ ਆ। ਜਦੋਂ ਆਪਾਂ ਇੱਥੋਂ ਲਗਾਤਾਰ ਵਧਾਉਣੇ ਸ਼ੁਰੂ ਕਰ ਦਿੰਦੇ ਆ, ਉਹਦੀ ਸ਼ੇਪ ਫਿਰ ਪ੍ਰੋਪਰ ਨਹੀਂ ਆਉਂਦੀ, ਸ਼ੇਪ ਸੋਹਣੀ ਨਹੀਂ ਲੱਗਦੀ। ਹੁਣ ਤੁਸੀਂ ਦੇਖ ਸਕਦੇ ਹੋ ਮੇਰੀ ਬਾਂਹ ਦੀ ਸ਼ੇਪ ਇਸ ਟਾਈਮ ਕਿੰਨੀ ਸੋਹਣੀ ਲੱਗ ਰਹੀ ਆ। ਹੁਣ ਇੱਕ ਫੰਦਾ ਤੁਸੀਂ ਇੱਧਰੋਂ ਵਧਾ ਦੋਗੇ, ਇੱਕ ਫੰਦਾ ਇੱਧਰੋਂ ਵਧਾ ਦੋਗੇ, ਫਿਰ ਉਹ ਪ੍ਰੋਪਰ ਸ਼ੇਪ ਇਸ ਤਰ੍ਹਾਂ ਬਣ ਕੇ ਜਾਵੇਗੀ। ਹੁਣ ਆ ਗਏ ਜੀ ਆਪਾਂ ਨੈਕਸਟ ਰੋ 'ਚ। ਇੱਕ ਫੰਦਾ ਆਪਾਂ ਇਸ ਸਟਿਚ ਦਾ ਚਾਹੇ ਤੁਸੀਂ ਬਿਣ ਸਕਦੇ ਹੋ, ਲਾਹ ਸਕਦੇ ਹੋ, ਤੁਹਾਡੀ ਮਰਜ਼ੀ ਆ। ਇਸ ਤੋਂ ਬਾਅਦ ਆਪਾਂ ਤਿੰਨ ਫੰਦੇ ਬੁਣ ਲਾਂਗੇ। ਇਸ ਤੋਂ ਬਾਅਦ ਇੱਕ ਫੰਦਾ ਜਿਹੜਾ ਸਲਿੱਪ ਕਰਨ ਵਾਲਾ ਸੀ ਉਹ ਸਲਿੱਪ ਕਰ ਲਾਂਗੇ। ਤਿੰਨ ਫੰਦੇ ਆਪਾਂ ਫੇਰ ਬੁਣ ਲਾਂਗੇ ਜੀ। ਇੱਕ ਫੰਦਾ ਸਲਿੱਪ ਕਰ ਲਾਂਗੇ। ਇਹ ਵੀ ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਨੀ ਆ, ਉਲਟੀ ਉਲਟੀ ਬਣਾਉਣੀ ਹੈ ਇਹ ਸਾਰੀ ਸਿਲਾਈ। ਇੱਕ ਫੰਦਾ ਆਪਾਂ ਫੇਰ ਆ ਜਿਹੜਾ ਉਹ ਸਲਿੱਪ ਕਰ ਲਾਂਗੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਦਾਂਗੇ। ਦੇਖੋ ਤੁਸੀਂ ਬਾਂਹ ਦਾ ਜਿਹੜਾ ਫੰਦਾ ਆਪਾਂ ਵਧਾਉਨੇ ਆ ਉਹ ਕਿਸ ਤਰ੍ਹਾਂ ਵਧਾਉਣਾ। ਪਹਿਲਾਂ ਇਸ ਤਰ੍ਹਾਂ ਬੁਣਾਂਗੇ, ਫਿਰ ਪਿੱਛਿਓਂ ਦੀ ਸਿਲਾਈ ਜੀ ਪਾ ਕੇ ਇਸ ਤਰ੍ਹਾਂ ਬੁਣ ਦਾਂਗੇ। ਦੇਖੋ ਇਹਦੇ ਦੋ ਫੰਦੇ ਬਣ ਗਏ ਨੇ, ਦੋ ਫੰਦੇ ਬਣ ਗਏ ਨੇ। ਫਿਰ ਤੁਸੀਂ ਕੀ ਕਰਨਾ ਜੀ, ਆਪਣੇ ਵੱਲੀ ਸਿਲਾਈ ਲੈ ਕੇ ਆਉਣੀ ਆ, ਫਿਰ ਰਿਪੀਟ ਪੈਟਰਨ ਨਾਲ ਜਿਹੜਾ ਸ਼ੁਰੂ ਕਰ ਦੇਣਾ। ਇੱਕ ਉਲਟਾ, ਇੱਕ ਫੰਦਾ ਸਿੱਧਾ। ਹੁਣ ਜਿਹੜਾ ਫੰਦਾ ਆਪਾਂ ਸਲਿੱਪ ਕੀਤਾ ਸੀ ਉਹਦੇ ਨਾਲ ਹਮੇਸ਼ਾ ਤੁਹਾਡਾ ਉਲਟਾ ਫੰਦਾ ਹੀ ਆਉਣਾ ਚਾਹੀਦਾ। ਇੱਕ ਫੰਦਾ ਉਲਟਾ ਕਰ ਦਾਂਗੇ ਤੇ ਜਿਹੜਾ ਫੰਦਾ ਆਪਾਂ ਉਤਾਰਿਆ ਹੋਇਆ ਸੀ ਉਹਨੂੰ ਹਮੇਸ਼ਾ ਆਪਾਂ ਸਿੱਧਾ ਹੀ ਬੁਣਨਾ। ਫੇਰ ਆਪਣੇ ਵੱਲੀ ਨੂੰ ਧਾਗਾ ਲੈ ਕੇ ਆਵਾਂਗੇ, ਸਿੱਧਾ ਬੁਣ ਦਾਂਗੇ, ਉਲਟਾ ਬੁਣ ਦਾਂਗੇ, ਸੌਰੀ, ਪਿੱਛੇ ਨੂੰ ਲੈ ਕੇ ਜਾਵਾਂਗੇ, ਫੇਰ ਸਿੱਧਾ ਬੁਣ ਦਾਂਗੇ, ਧਾਗਾ ਆਪਣੇ ਵੱਲੀ ਨੂੰ, ਉਲਟਾ ਫੰਦਾ, ਧਾਗਾ ਪਿੱਛੇ ਨੂੰ, ਜਿਹੜਾ ਫੰਦਾ ਸਲਿੱਪ ਕਰਿਆ ਸੀ ਉਹਨੂੰ ਸਿੱਧਾ ਬੁਣ ਦਾਂਗੇ, ਫੇਰ ਸਿਲਾਈ ਧਾਗਾ ਆਪਣੇ ਵੱਲੀ ਨੂੰ, ਫੇਰ ਫੰਦਾ ਉਲਟਾ, ਜਿਹੜਾ ਫੰਦਾ ਜੀ ਤੁਸੀਂ ਸਲਿੱਪ ਕਰਿਆ ਹੋਇਆ ਸੀ, ਉਹਦੇ ਆਲੇ ਦੁਆਲੇ ਹਮੇਸ਼ਾ ਉਲਟੇ ਫੰਦੇ ਹੀ ਆਉਣੇ ਚਾਹੀਦੇ ਨੇ, ਤਾਂ ਤੁਹਾਡਾ ਡਿਜ਼ਾਈਨ ਆ ਜਿਹੜਾ ਉਹ ਬਿਲਕੁਲ ਪਰਫੈਕਟ ਜਾਊਗਾ ਜੀ। ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਣੀ ਆ, ਜਦੋਂ ਤੁਸੀਂ ਫੰਦੇ ਵਧਾਉਣੇ ਨੇ, ਸਾਈਡਾਂ ਤੋਂ ਵਧਾਉਣੇ ਆ, ਕਦੇ ਵੀ ਵਿੱਚੋਂ ਫੰਦੇ ਨਹੀਂ ਵਧਾਉਣੇ ਬਾਂਹ ਦੇ। ਤੇ ਇੱਧਰ ਵਾਲਾ ਵੀ ਦੇਖ ਲਓ ਜੀ, ਆਪਾਂ ਕਿਵੇਂ ਵਧਾਉਣਾ ਫੰਦਾ। ਪਹਿਲਾਂ ਇਸੇ ਤਰ੍ਹਾਂ ਪਿੱਛੋਂ ਦੀ ਸਿਲਾਈ ਪਾ ਲਾਂਗੇ, ਕੱਢ ਲਾਂਗੇ, ਥੋੜ੍ਹਾ ਲੂਜ਼ ਰੱਖਾਂਗੇ, ਫਿਰ ਅੱਗਿਓਂ ਦੀ ਸਿਲਾਈ ਪਾਵਾਂਗੇ। ਪਹਿਲਾਂ ਪਿੱਛਿਓਂ ਦੀ ਇਸ ਤਰ੍ਹਾਂ ਪਾਈ ਸੀ, ਹੁਣ ਪਹਿਲਾਂ ਪਿੱਛਿਓਂ ਦੀ ਦੇਖ ਲਓ ਜੀ ਇੱਕ ਵਾਰ, ਪਿੱਛਿਓਂ ਦੀ ਇਸ ਤਰ੍ਹਾਂ ਪਾਈ ਸੀ ਨਾ, ਹੁਣ ਆਪਾਂ ਅੱਗਿਓਂ ਦੀ ਇਸ ਵਾਰ ਪਾਵਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਫੰਦੇ ਵਧਾਉਣੇ ਨੇ। ਕੁਝ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਬਣ ਬਣ ਕੇ ਤਿਆਰ ਹੋਈ ਜਾਊਗਾ ਜੀ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਬਣਿਆ ਹੋਇਆ, ਸੌਖਾ ਵੀ ਬਹੁਤ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਹੁੰਦਾ ਨਾ ਵੀ ਸਾਨੂੰ ਕੋਈ ਸੌਖਾ ਜਿਹਾ ਡਿਜ਼ਾਈਨ ਹੋਵੇ ਪਾਉਣ ਨੂੰ, ਇਹ ਉਹਨਾਂ ਲਈ ਆ, ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ ਜੀ ਇਹ। ਦੇਖੋ ਜੀ, ਐਵੇਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ ਸਾਰਾ ਹੀ, ਬਹੁਤ ਸੋਹਣਾ, ਬਹੁਤ ਸੌਖਾ। ਪਾਕਟ ਲਗਾਈ ਹੋਈ ਹੈ, ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਬਾਕਸ ਵਿੱਚ ਦੱਸਣਾ ਜ਼ਰੂਰ ਵੀ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ।